ਸਾਡੀ ਅੱਜ ਦੀ ਇਹ ਵੀਡੀਓ ਦੋ ਪਾਰਟਸ ਦੇ ਵਿੱਚ ਡਿਵਾਈਡਡ ਹੈ। ਪਹਿਲੇ ਤਾਂ ਉਹ ਕੈਟਾਗਰੀ ਵਾਲੇ ਲੋਕ ਜਿਨ੍ਹਾਂ ਦਾ ਕ੍ਰੈਡਿਟ ਸਕੋਰ ਨਹੀਂ ਹੈ ਜਾਂ ਫਿਰ ਕ੍ਰੈਡਿਟ ਸਕੋਰ ਹੈਗਾ ਪਰ ਬਹੁਤ ਜ਼ਿਆਦਾ ਖਰਾਬ ਹੈ ਤੇ ਉਹ credit card ਲੈਣਾ ਚਾਹੁੰਦੇ ਆ, ਤੇ ਦੂਜੇ ਉਹ ਲੋਕ ਜਿਨ੍ਹਾਂ ਦਾ ਕ੍ਰੈਡਿਟ ਸਕੋਰ ਕਾਫੀ ਡੀਸੈਂਟ ਹੈ ਤੇ ਉਹ ਆਪਣਾ ਪਹਿਲਾ credit card ਲੈਣਾ ਚਾਹੁੰਦੇ ਆ। ਜੋ ਪਹਿਲੀ ਕੈਟਾਗਰੀ ਹੈ, ਉਹਦੇ ਲਈ ਜ਼ਿਆਦਾਤਰ FD based credit card easily ਮਿਲ ਜਾਂਦੇ ਆ। ਇਹਦੇ ਲਈ ਤੁਹਾਨੂੰ ਆਪਣੇ ਬੈਂਕ ਦੇ ਵਿੱਚ ਇੱਕ FD ਕਰਵਾਉਣੀ ਪੈਂਦੀ ਹੈ ਤੇ ਉਸ FD ਦਾ 80 ਤੋਂ 100% ਤੱਕ ਤੁਹਾਨੂੰ ਤੁਹਾਡਾ ਕ੍ਰੈਡਿਟ ਲਿਮਟ ਦੇ ਤੌਰ ਤੇ ਮਿਲ ਜਾਂਦਾ ਹੈ। ਤੇ ਜੋ ਪਹਿਲੀ ਕੈਟਾਗਰੀ ਵਾਲੇ ਇਹ ਲੋਕ ਹੈ, ਇਹਨਾਂ ਦੇ ਲਈ ਮਾਰਕੀਟ ਦੇ ਵਿੱਚ ਬਹੁਤ ਹੀ ਘੱਟ ਆਪਸ਼ਨਸ ਅਵੇਲੇਬਲ ਨੇ, ਬਟ ਫਿਰ ਵੀ ਅਸੀਂ ਤੁਹਾਨੂੰ ਟੌਪ ਦੇ 5 ਕਾਰਡ ਰੈਕਮੈਂਡ ਕਰਾਂਗੇ। ਤੇ ਦੂਸਰੀ ਕੈਟਾਗਰੀ ਵਾਲੇ ਜਿਹੜੇ ਲੋਕ ਹੈ, ਜਿਨ੍ਹਾਂ ਕੋਲ ਕ੍ਰੈਡਿਟ ਸਕੋਰ ਕਾਫੀ ਡੀਸੈਂਟ ਹੈ, ਉਹਨਾਂ ਲਈ ਮਾਰਕੀਟ ਦੇ ਵਿੱਚ ਕਾਫੀ ਸਾਰੇ ਆਪਸ਼ਨਸ ਨੇ ਤੇ ਉਹਨਾਂ ਲਈ ਵੀ ਅਸੀਂ ਟੌਪ ਦੇ 5 credit cards ਰੈਕਮੈਂਡ ਕਰਾਂਗੇ। ਹੁਣ ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ 10 ਕਾਰਡਸ ਰੈਕਮੈਂਡ ਕਰਾਂਗੇ, 5-5 ਦੋਨੋਂ ਕੈਟਾਗਰੀਜ਼ ਦੇ ਲਈ, ਇਸ ਲਈ ਆਪਾਂ ਕਾਰਡਸ ਦੀ ਬਹੁਤ ਹੀ ਜ਼ਿਆਦਾ ਡਿਟੇਲ ਡਿਸਕਸ ਨਹੀਂ ਕਰਾਂਗੇ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਹਿਲੀ ਕੈਟਾਗਰੀ ਵਾਲੇ ਲੋਕ ਜਿਨ੍ਹਾਂ ਕੋਲੇ ਕ੍ਰੈਡਿਟ ਸਕੋਰ ਬਹੁਤ ਹੀ ਘੱਟ ਹੈ ਜਾਂ ਫਿਰ ਹੈ ਹੀ ਨਹੀਂ ਹੈ। ਇਹਦੇ ਲਈ ਸਾਡੀ ਸਭ ਤੋਂ ਪਹਿਲੀ ਰੈਕਮੈਂਡੇਸ਼ਨ ਹੈ IDFC First Wow credit card। ਇਹ ਇੱਕ life time free credit card ਹੈ, ਜਿੱਥੇ ਤੁਹਾਨੂੰ ਤੁਹਾਡੀ FD ਦਾ 100% ਤੱਕ ਕ੍ਰੈਡਿਟ ਲਿਮਟ ਦੇ ਤੌਰ ਤੇ ਮਿਲ ਜਾਂਦਾ ਹੈ। ਮਤਲਬ ਜੇਕਰ ਤੁਸੀਂ 20,000 ਦੀ FD ਕਰਵਾਈ ਤਾਂ ਤੁਹਾਨੂੰ 20,000 ਦੀ ਕ੍ਰੈਡਿਟ ਲਿਮਟ ਮਿਲ ਜਾਏਗੀ। ਬਾਕੀ ਜੇਕਰ ਬੈਂਕਾਂ ਦੀ ਗੱਲ ਕਰੀਏ ਤਾਂ 80 ਤੋਂ 90% ਤੱਕ ਹੀ ਕ੍ਰੈਡਿਟ ਲਿਮਟ ਮਿਲਦੀ ਹੈ, ਪਰ ਇੱਥੇ ਤੁਹਾਨੂੰ 100% ਤੱਕ ਕ੍ਰੈਡਿਟ ਲਿਮਟ ਮਿਲ ਜਾਂਦੀ ਹੈ। ਤੇ IDFC First Wow credit card ਇੱਕ ਇੱਦਾਂ ਦਾ credit card ਹੈ ਜਿਹੜਾ ਤੁਹਾਨੂੰ 0% ਫੋਰੈਕਸ ਚਾਰਜ ਲਾਉਂਦਾ ਹੈ। ਇਸ ਕਾਰਡ ਦੇ ਲਈ ਤੁਹਾਨੂੰ ਘੱਟੋ ਘੱਟ 5000 ਰੁਪਏ ਦੀ FD ਕਰਵਾਉਣੀ ਪਏਗੀ ਤੇ ਉਸ FD ਤੇ ਤੁਸੀਂ 7.5% ਤੱਕ ਦਾ ਇੰਟਰਸਟ ਕਮਾ ਸਕਦੇ ਹੋ। ਇਸ ਕਾਰਡ ਦੇ ਨਾਲ ਤੁਹਾਨੂੰ 0.67% ਦੇ ਰਿਵਾਰਡਸ ਮਿਲਦੇ ਆ ਤੇ ਤੁਹਾਨੂੰ ਇੱਕ ਕੰਪਲੀਮੈਂਟਰੀ ਰੋਡ ਸਾਈਡ ਅਸਿਸਟੈਂਸ ਮਿਲ ਜਾਂਦੀ ਹੈ, ਜਿਹਦਾ ਕਿ ਪ੍ਰਾਈਸ 1399 ਰੁਪਏ ਹੈ। ਪਲੱਸ ਤੁਹਾਨੂੰ 5% ਤੱਕ ਦਾ ਕੈਸ਼ਬੈਕ ਮਿਲਦਾ ਅਪ ਟੂ ₹1000, ਜੇਕਰ ਤੁਸੀਂ ਕਾਰਡ ਇਸ਼ੂ ਹੋਣ ਦੇ 30 ਦਿਨ ਦੇ ਵਿੱਚ ਹੀ ਆਪਣੀ ਪਹਿਲੀ EMI done ਕਰ ਦਿੰਦੇ ਹੋ। ਸਾਡੀ ਦੂਸਰੀ ਰੈਕਮੈਂਡੇਸ਼ਨ ਹੈ ਵਨ ਕਾਰਡ credit card. ਇਹ ਵੀ ਇੱਕ life time free credit card ਹੈ, ਜੋ ਕਿ ਦੋ ਵੇਰੀਐਂਟ ਚ ਆਉਂਦਾ, ਪਲਾਸਟਿਕ ਤੇ ਮੈਟਲ। ਫਰਕ ਸਿਰਫ ਇੰਨਾ ਹੈ ਕਿ ਮੈਟਲ ਦੇ ਲਈ ਤੁਹਾਨੂੰ ਘੱਟੋ ਘੱਟ 50,000 ਰੁਪਏ ਦੀ FD ਕਰਵਾਉਣੀ ਪਏਗੀ ਤੇ ਪਲਾਸਟਿਕ ਦੇ ਲਈ ਘੱਟ FD ਨਾਲ ਵੀ ਕੰਮ ਚੱਲ ਜਾਏਗਾ। ਹੁਣ ਪਲਾਸਟਿਕ ਕਾਰਡ ਦੇ ਲਈ ਘੱਟੋ ਘੱਟ ਕਿੰਨੀ FD ਕਰਵਾਉਣੀ ਪਏਗੀ, ਇਹਨੂੰ ਵਨ ਕਾਰਡ ਕਲੀਅਰ ਨਹੀਂ ਕਰਦਾ। ਕਿਸੇ ਨੂੰ 15,000, ਕਿਸੇ ਨੂੰ 20,000 ਤੇ ਕਿਸੇ ਨੂੰ 35,000 ਤੱਕ ਦੀ FD ਕਰਾਉਣੀ ਪੈਂਦੀ ਹੈ। ਬਟ ਵਨ ਕਾਰਡ ਦੇ ਵਿੱਚ ਵੀ ਤੁਹਾਨੂੰ 100% ਤੱਕ ਤੁਹਾਡੀ FD ਦੀ ਕ੍ਰੈਡਿਟ ਲਿਮਟ ਮਿਲ ਜਾਏਗੀ ਤੇ ਇੱਥੇ ਵੀ ਤੁਸੀਂ FD ਤੇ 7.5% ਤੱਕ ਦਾ ਇੰਟਰਸਟ ਕਮਾ ਸਕਦੇ ਹੋ। ਵਨ ਕਾਰਡ ਦਾ ਬੇਸਿਕਲੀ 6 ਬੈਂਕਾਂ ਦੇ ਨਾਲ ਟਾਈ ਅਪ ਹੈ: South Indian Bank, Bank of Baroda, SBM, Federal, CSB ਤੇ ਇੰਡੀਅਨ ਬੈਂਕ। ਤੁਹਾਡੀ FD ਇਹਨਾਂ ਚੋਂ ਕਿਸੇ ਵੀ ਬੈਂਕ ਦੇ ਨਾਲ ਓਪਨ ਹੋ ਸਕਦੀ ਹੈ। ਵਨ ਕਾਰਡ ਦਾ ਬੈਸਟ ਪਾਰਟ ਇਹ ਹੈ ਕਿ ਅਲੱਗ-ਅਲੱਗ ਬ੍ਰਾਂਡ ਤੇ ਤੁਹਾਨੂੰ ਡਿਸਕਾਊਂਟ ਵਾਊਚਰਸ ਆਫਰ ਕਰਦਾ ਹੀ ਰਹਿੰਦਾ ਹੈ, ਜਿਵੇਂ ਕਿ 6% ਵੈਲਿਊ ਬੈਕ ਔਨ ਮਿੰਤਰਾ, 3% ਵੈਲਿਊ ਬੈਕ ਔਨ ਫਲਿੱਪਕਾਰਟ ਤੇ 5% value back on Make My Trip ਜਾਂ ਫਿਰ ਨਾਈਕਾ ਵਗੈਰਾ ਤੇ। ਇਹਨਾਂ ਸਾਰੇ ਆਫਰਸ ਦੀ ਡਿਟੇਲ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ। ਵੈਸੇ ਤੁਹਾਨੂੰ ਇਸ ਕਾਰਡ ਦੇ ਨਾਲ 0.2% ਦੇ ਰਿਵਾਰਡਸ ਮਿਲਦੇ ਆ, ਬਟ ਟੌਪ ਦੀਆਂ ਦੋ ਕੈਟਾਗਰੀਜ਼ ਤੇ ਤੁਹਾਨੂੰ 5x rewards ਮਿਲ ਜਾਂਦੇ ਆ, ਯਾਨੀ ਕਿ 1% ਦਾ ਰਿਵਾਰਡ ਰੇਟ। ਸਾਡੀ ਅਗਲੀ ਰੈਕਮੈਂਡੇਸ਼ਨ ਹੈ SBI ਉੱਨਤੀ credit card. ਇੱਕ life time free credit card ਹੈ। ਉਹ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਪਹਿਲੇ 4 ਸਾਲ ਦੇ ਲਈ ਤੁਹਾਨੂੰ ਇਹ ਕਾਰਡ ਬਿਲਕੁਲ ਫ੍ਰੀ ਦੇ ਵਿੱਚ ਮਿਲ ਜਾਂਦਾ ਹੈ। ਇਸ ਕਾਰਡ ਦੇ ਲਈ ਤੁਹਾਨੂੰ 25,000 ਦੀ FD ਕਰਵਾਉਣੀ ਪਏਗੀ। ਇਸ ਕਾਰਡ ਦੇ ਲਈ ਤੁਹਾਨੂੰ ਘੱਟੋ ਘੱਟ 25,000 ਦੀ FD ਕਰਵਾਉਣੀ ਪਏਗੀ ਤੇ ਉਸ FD ਦਾ ਤੁਹਾਨੂੰ 80 ਤੋਂ 90% ਤੱਕ ਦੀ ਕ੍ਰੈਡਿਟ ਲਿਮਟ ਮਿਲ ਜਾਏਗੀ। ਹੁਣ ਜਿੱਥੇ ਬਾਕੀ ਦੋਨੋਂ ਕਾਰਡ ਤੇ 7.5% ਦਾ ਇੰਟਰਸਟ ਮਿਲ ਰਿਹਾ ਸੀ, ਇਸ ਕਾਰਡ ਤੇ ਤੁਹਾਨੂੰ 6.80% ਦਾ ਹੀ ਇੰਟਰਸਟ ਰੇਟ ਮਿਲੇਗਾ। ਇਸ ਕਾਰਡ ਦੇ ਨਾਲ ਜੇਕਰ ਤੁਸੀਂ ਪਹਿਲੇ 15 ਦਿਨਾਂ ਦੇ ਵਿੱਚ 50,000 ਰੁਪਏ ਸਪੈਂਡ ਕਰ ਦਿੰਦੇ ਹੋ ਤਾਂ ਤੁਹਾਨੂੰ 500 ਰੁਪਏ ਤੱਕ ਦੇ ਵਾਊਚਰਸ ਮਿਲਦੇ ਆ। ਇਹਦੇ ਨਾਲ ਨਾਲ ਇਸ ਕਾਰਡ ਤੇ ਤੁਹਾਨੂੰ 0.25% ਦੇ ਰਿਵਾਰਡਸ ਮਿਲਦੇ ਆ। ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਪਹਿਲੇ ਦੋਨੇ ਕਾਰਡਸ ਦੇ ਕੰਪੈਰੀਜ਼ਨ ਦੇ ਵਿੱਚ ਇਹ ਕਾਰਡ ਇੰਨਾ ਵਧੀਆ ਨਹੀਂ ਹੈ, ਬਟ ਫਿਰ ਵੀ ਅਸੀਂ ਇਹ ਕਾਰਡ ਰੈਕਮੈਂਡ ਕਰ ਰਹੇ ਹਾਂ ਕਿਉਂਕਿ SBI ਦੇ ਇਸ ਕਾਰਡ ਨੂੰ ਲੈਣ ਦੇ ਨਾਲ SBI ਦੇ ਜੋ ਬੈਟਰ ਕਾਰਡਸ ਨੇ, ਉਹਨਾਂ ਨੂੰ ਮਿਲਣ ਦੀ ਜੋ ਪ੍ਰੋਬੇਬਿਲਿਟੀ ਹੈ, ਉਹ ਕਾਫੀ ਵੱਧ ਜਾਂਦੀ ਹੈ।
ਸਾਡੀ ਫੋਰਥ ਰੈਕਮੈਂਡੇਸ਼ਨ ਹੈ ICICI coral credit card. ਇਸ ਕਾਰਡ ਨੂੰ ਲੈਣ ਦੇ ਲਈ ਵੀ ਤੁਹਾਨੂੰ ਘੱਟੋ ਘੱਟ 50,000 ਰੁਪਏ ਦੀ FD ਕਰਵਾਉਣੀ ਪਏਗੀ, ਜਿਹਤੇ ਤੁਹਾਨੂੰ 6% ਤੱਕ ਦਾ ਇੰਟਰਸਟ ਮਿਲੇਗਾ। ਮਤਲਬ ਇਸ ਕਾਰਡ ਦੇ ਨਾਲ ਤੁਸੀਂ 6% ਤੱਕ ਦਾ ਇੰਟਰਸਟ ਕਮਾ ਸਕਦੇ ਹੋ। ਇਸ ਕਾਰਡ ਦੇ ਨਾਲ ਤੁਹਾਨੂੰ ਤੁਹਾਡੀ FD ਦਾ 90% ਤੱਕ ਕ੍ਰੈਡਿਟ ਲਿਮਟ ਦੇ ਤੌਰ ਤੇ ਮਿਲ ਜਾਏਗਾ। ਵੈਸੇ ਤਾਂ ਇਸ ਕਾਰਡ ਦੀ ਐਨੂਅਲ ਤੇ ਜੁਆਇਨਿੰਗ ਫੀਸ 500 ਰੁਪਏ ਪਲੱਸ GST ਹੈ, ਬਟ ਇਹਨੂੰ ਇੱਕ ਤਰੀਕੇ ਨਾਲ ਲਾਈਫ ਟਾਈਮ ਫ੍ਰੀ ਬਣਾਇਆ ਜਾ ਸਕਦਾ ਹੈ। ਤੇ ਉਹ ਕਿਸ ਤਰੀਕੇ ਨਾਲ ਹੈ, ਉਹਦੀਆਂ ਟ੍ਰਿਕਸ ਤੁਹਾਨੂੰ bekifaayati community ਤੇ ਮਿਲ ਜਾਣਗੀਆਂ। ਕਮਿਊਨਿਟੀ ਨੂੰ ਜੁਆਇਨ ਕਰਨ ਦਾ ਲਿੰਕ ਹਰ ਵਾਰ ਦੀ ਤਰ੍ਹਾਂ ਡਿਸਕ੍ਰਿਪਸ਼ਨ 'ਚ ਹੀ ਹੈ। ਵੈਸੇ ਤਾਂ ਇਸ ਕਾਰਡ ਤੇ ਤੁਹਾਨੂੰ ਅੱਧੇ ਪਰਸੈਂਟ ਦੇ ਹੀ ਰਿਵਾਰਡਸ ਮਿਲਦੇ ਆ, ਬਟ ਤੁਹਾਨੂੰ 25% ਤੱਕ ਦੇ ਡਿਸਕਾਊਂਟਸ ਮਿਲ ਜਾਂਦੇ ਆ ਬੁੱਕ ਮਾਈ ਸ਼ੋ ਤੇ ਆਈਨੌਕਸ ਤੇ, ਜੇਕਰ ਤੁਸੀਂ ਦੋ ਮੂਵੀ ਟਿਕਟਸ ਬੁੱਕ ਕਰਦੇ ਹੋ ਅਪ ਟੂ ₹100। ਇਸ ਕਾਰਡ ਦੇ ਨਾਲ ਤੁਹਾਨੂੰ ਚਾਰ ਕੰਪਲੀਮੈਂਟਰੀ ਡੋਮੈਸਟਿਕ ਲੌਂਜ ਐਕਸੈਸ ਵੀ ਮਿਲ ਜਾਂਦੇ ਆ। ਅਗੇਨ ICICI ਦਾ ਇਹ ਕਾਰਡ ਅਸੀਂ ਇਸ ਕਰਕੇ ਰੈਕਮੈਂਡ ਕਰ ਰਹੇ ਹਾਂ ਕਿ ਇਹਦੇ ਨਾਲ ICICI ਦੇ ਬੈਟਰ ਕਾਰਡ ਮਿਲਣ ਦੀ ਜੋ ਪ੍ਰੋਬੇਬਿਲਿਟੀ ਹੈ, ਉਹ ਕਾਫੀ ਵੱਧ ਜਾਂਦੀ ਹੈ। ਸਾਡੀ ਲਾਸਟ ਰੈਕਮੈਂਡੇਸ਼ਨ ਹੈ FD based credit cards ਦੇ ਲਈ, ਉਹ ਇੱਕ ਟਾਈ ਅਪ ਹੈ SBM magnet ਤੇ SBM ਕ੍ਰੈਡੀਲਿਓ। ਮੈਗਨੇਟ ਇੱਕ ਫ੍ਰੀ credit card ਹੈ ਤੇ ਕ੍ਰੈਡੀਲਿਓ ਦੇ ਲਈ ਤੁਹਾਨੂੰ 249 ਰੁਪਏ ਪਲੱਸ GST ਦੀ ਫੀਸ ਪੇ ਕਰਨੀ ਪਏਗੀ। ਕ੍ਰੈਡੀਲਿਓ ਦੀ ਐਨੂਅਲ ਫੀਸ ਨੂੰ ਤੁਸੀਂ ਵੇਵ ਆਫ ਕਰਵਾ ਸਕਦੇ ਹੋ, ਜੇਕਰ ਤੁਸੀਂ ਇੱਕ ਸਾਲ ਦੇ ਵਿੱਚ 25,000 ਰੁਪਏ ਤੱਕ ਸਪੈਂਡ ਕਰ ਦਿੰਦੇ ਹੋ। ਇਹਦੇ ਵਿੱਚ ਮੇਰੀ ਸਭ ਤੋਂ ਪਹਿਲੀ ਰੈਕਮੈਂਡੇਸ਼ਨ Amazon Pay ICICI credit card। ਇਹ ਮੇਰਾ one of the favourite credit card ਹੈ, ਜੋ ਲਾਈਫ ਟਾਈਮ ਫ੍ਰੀ ਕੈਟਾਗਰੀ ਦੇ ਵਿੱਚ ਆਉਂਦਾ ਹੈ। ਇਸ ਕਾਰਡ ਨੂੰ ਮੈਂ ਪਿਛਲੇ 3 ਸਾਲਾਂ ਤੋਂ ਯੂਜ਼ ਕਰ ਰਿਹਾ ਤੇ ਇਹਨੇ ਮੈਨੂੰ ਅੱਜ ਤੱਕ ਕਦੇ ਵੀ ਡਿਸਅਪੁਆਇੰਟ ਨਹੀਂ ਕੀਤਾ। ਇਹ ਕਾਰਡ Amazon ਦੇ ਪ੍ਰਾਈਮ ਯੂਜ਼ਰਸ ਨੂੰ 5% ਕੈਸ਼ਬੈਕ ਆਫਰ ਕਰਦਾ ਹੈ, 3% ਨਾਨ ਪ੍ਰਾਈਮ ਯੂਜ਼ਰਸ ਨੂੰ, 2% Amazon merchant partners ਜਿਵੇਂ ਕਿ Make My Trip, Domino's, Dunzo, Uber, Urban Company ਵਗੈਰਾ, ਤੇ ਇਸ ਤੋਂ ਇਲਾਵਾ ਬਾਕੀ ਆਲਮੋਸਟ ਸਾਰੀਆਂ ਹੀ ਪੇਮੈਂਟਸ ਤੇ ਤੁਹਾਨੂੰ 1% ਦਾ ਕੈਸ਼ਬੈਕ ਮਿਲਦਾ ਹੈ। ਇਹਦੇ ਨਾਲ ਸਾਡੀ ਦੂਜੀ ਰੈਕਮੈਂਡੇਸ਼ਨ ਹੈ AU Excite Ultra credit card। AU ਦੇ ਇਨਫੈਕਟ ਸਾਰੇ credit card ਜਿਵੇਂ ਕਿ AU Ultra, AU Ultra Plus, AU Excite, AU Ixigo, ਇਹ ਸਾਰੇ ਕੁਝ ਲਿਮਟਿਡ ਟਾਈਮ ਆਫਰਸ ਦੇ ਵਿੱਚ ਲਾਈਫ ਟਾਈਮ ਫ੍ਰੀ ਮਿਲ ਰਹੇ ਆ। AU Excite Ultra ਦੇ ਵਿੱਚ ਤੁਹਾਨੂੰ ਆਫਲਾਈਨ ਸਪੈਂਡਿੰਗ ਤੇ 1% ਦਾ ਕੈਸ਼ਬੈਕ ਮਿਲਦਾ ਹੈ, ਆਨਲਾਈਨ ਸਪੈਂਡਿੰਗਸ ਤੇ 2% ਦਾ ਕੈਸ਼ਬੈਕ ਮਿਲਦਾ ਹੈ ਤੇ ਇੰਟਰਨੈਸ਼ਨਲ ਸਪੈਂਡਿੰਗਸ ਤੇ 3% ਦਾ ਕੈਸ਼ਬੈਕ ਮਿਲਦਾ ਹੈ। AU cards ਦੀ ਖਾਸ ਗੱਲ ਇਹ ਹੈ ਕਿ ਹਜੇ ਤੱਕ ਵੀ ਤੁਹਾਨੂੰ ਯੂਟਿਲਿਟੀ ਪੇਮੈਂਟਸ ਜਿਵੇਂ ਕਿ rent, insurance, government services, education, ਇਹਨਾਂ ਸਾਰੀਆਂ ਚੀਜ਼ਾਂ ਤੇ ਤੁਹਾਨੂੰ 0.25% ਦਾ ਕੈਸ਼ਬੈਕ ਮਿਲਦਾ ਹੈ। ਬਹੁਤ ਹੀ ਘੱਟ ਕਾਰਡ ਬਚੇ ਅੱਜ ਦੇ ਟਾਈਮ ਤੇ ਜੋ ਯੂਟਿਲਿਟੀ ਪੇਮੈਂਟਸ ਤੇ ਹੀ ਬੈਨੀਫਿਟ ਦੇ ਰਹੇ ਆ। ਇਹਦੇ ਵਿੱਚ ਸਾਡੀ ਤੀਸਰੀ ਰੈਕਮੈਂਡੇਸ਼ਨ ਹੈ IDFC First Wealth credit card। ਹੁਣ ਬੋਲਣ ਨੂੰ ਤਾਂ ਇਹ one of the best premium credit card ਹੈ, ਜੋ ਕਿ ਫ੍ਰੀ ਨਹੀਂ ਹੈ। ਇਨਫੈਕਟ ਇਹ ਸਾਰਿਆਂ ਨੂੰ ਮਿਲਦਾ ਹੀ ਨਹੀਂ ਹੈ। ਇਸ ਕਾਰਡ ਨੂੰ ਲੈਣ ਦੇ ਲਈ ਤੁਹਾਡਾ IDFC ਦੇ ਨਾਲ ਘੱਟੋ ਘੱਟ 2 ਤੋਂ 4 ਲੱਖ ਦਾ ਬੈਲੈਂਸ ਮੇਨਟੇਨ ਹੋਣਾ ਚਾਹੀਦਾ ਹੈ, ਫਿਰ ਇਹ ਕਾਰਡ ਤੁਹਾਨੂੰ ਈਜ਼ੀਲੀ ਮਿਲ ਸਕਦਾ ਹੈ। ਇਸ ਕਾਰਡ ਦੇ ਨਾਲ ਤੁਹਾਨੂੰ ਡੋਮੈਸਟਿਕ ਤੇ ਇੰਟਰਨੈਸ਼ਨਲ ਲੌਂਜ ਐਕਸੈਸ ਮਿਲ ਜਾਂਦੇ ਆ, ਫ੍ਰੀ ਗੋਲਫ ਲੈਸਨਸ ਮਿਲ ਜਾਂਦੇ ਆ, free locker service, complimentary doorstep banking services ਮਿਲ ਜਾਂਦੀ ਹੈ, free personal accident and travel insurance ਮਿਲ ਜਾਂਦੀ ਹੈ ਅਪ ਟੂ ₹1 ਕਰੋੜ। ਸਾਡੀ ਜਿਹੜੀ ਫੋਰਥ ਰੈਕਮੈਂਡੇਸ਼ਨ ਹੈ, ਉਹ ਬਿਲਕੁਲ ਬ੍ਰਾਂਡ ਨਿਊ ਹੈ, ਜੋ ਕਿ ਮਈ ਦੇ ਵਿੱਚ ਹੀ ਲਾਂਚ ਹੋਈ ਹੈ ਤੇ ਉਹਦਾ ਨਾਮ ਹੈ HDFC Pixel Play। ਇਸ ਕਾਰਡ ਦੇ ਨਾਲ ਤੁਹਾਨੂੰ 5% ਦਾ ਕੈਸ਼ਬੈਕ ਮਿਲਦਾ ਕਿਸੇ ਵੀ ਦੋ ਪੈਕਸ ਦੇ ਵਿੱਚ, ਜਿਵੇਂ ਕਿ ਡਾਈਨਿੰਗ ਤੇ ਐਂਟਰਟੇਨਮੈਂਟ ਕੈਟਾਗਰੀ ਦੇ ਲਈ ਤੁਹਾਨੂੰ ਬੁੱਕ ਮਾਈ ਸ਼ੋ ਤੇ ਜ਼ੋਮੈਟੋ ਤੇ 5% ਦਾ ਕੈਸ਼ਬੈਕ ਮਿਲ ਸਕਦਾ ਹੈ। ਟਰੈਵਲ ਕੈਟਾਗਰੀ ਦੇ ਲਈ ਤੁਹਾਨੂੰ ਮੇਕ ਮਾਈ ਟ੍ਰਿਪ ਤੇ Uber ਤੇ 5% ਦਾ ਕੈਸ਼ਬੈਕ ਮਿਲ ਸਕਦਾ ਹੈ। ਗਰੋਸਰੀ ਕੈਟਾਗਰੀ ਦੇ ਵਿੱਚ ਤੁਹਾਨੂੰ Blinkit ਤੇ Reliance ਦੇ ਸਮਾਰਟ ਬਾਜ਼ਾਰ ਤੇ 5% ਦਾ ਕੈਸ਼ਬੈਕ ਮਿਲ ਸਕਦਾ ਹੈ। ਇਸ ਤੋਂ ਇਲਾਵਾ ਤੁਹਾਨੂੰ 3% ਦਾ ਕੈਸ਼ਬੈਕ ਮਿਲੇਗਾ ਕਿਸੇ ਵੀ ਇੱਕ ਈ-ਕਮਰਸ ਮਰਚੈਂਟ ਤੇ, ਜਿਵੇਂ ਕਿ Amazon, Flipkart ਤੇ। ਇਹ ਵੀ ਤੁਸੀਂ ਖੁਦ ਚੂਜ਼ ਕਰ ਸਕਦੇ ਹੋ।
ਬਾਕੀ ਇਸ ਤੋਂ ਇਲਾਵਾ ਆਲਮੋਸਟ ਸਾਰੀਆਂ ਹੀ ਸਪੈਂਡਿੰਗਸ ਤੇ ਤੁਹਾਨੂੰ 1% ਦਾ ਅਨਲਿਮਟਿਡ ਕੈਸ਼ਬੈਕ ਮਿਲੇਗਾ। ਵੈਸੇ ਤਾਂ ਇਸ ਕਾਰਡ ਦੀ ਐਨੂਅਲ ਤੇ ਜੁਆਇਨਿੰਗ ਫੀਸ 500 ਰੁਪਏ ਪਲੱਸ GST ਹੈ, ਬਟ ਜੇਕਰ ਤੁਸੀਂ ਮਹੀਨੇ ਦਾ 5000 ਰੁਪਏ ਆਰਾਮ ਨਾਲ ਖਰਚ ਕਰ ਦਿੰਦੇ ਹੋ, ਤਾਂ ਤੁਹਾਨੂੰ ਜੋ ਬੈਨੀਫਿਟਸ ਮਿਲ ਰਹੇ ਉਹਨਾਂ ਦੇ ਵਿੱਚ ਤੁਸੀਂ ਆਪਣੀ ਫੀਸ ਬੜੇ ਆਰਾਮ ਨਾਲ ਰਿਕਵਰ ਕਰ ਸਕਦੇ ਹੋ। ਤੇ ਸਾਡੀ ਲਾਸਟ ਰਿਕਮੈਂਡੇਸ਼ਨ ਹੈ HDFC Tata Neu Infinity credit card। ਅੱਜ ਦੇ ਟਾਈਮ ਤੇ ਇਹ one of the best credit card ਹੈ ਰੁਪੇ credit card ਕੈਟਾਗਰੀ ਦੇ ਵਿੱਚ। ਨਾਰਮਲੀ ਇਹ ਕਾਰਡ 1500 ਰੁਪਏ ਦੀ ਐਨੂਅਲ ਤੇ ਜੁਆਇਨਿੰਗ ਫੀਸ ਦੇ ਨਾਲ ਆਉਂਦਾ, ਬਟ ਕੁਝ ਸਪੈਸੀਫਿਕ ਜਗ੍ਹਾ ਤੋਂ ਅਪਲਾਈ ਕਰਨ ਤੇ ਇਹ ਕਾਰਡ ਬਿਲਕੁਲ ਫ੍ਰੀ ਦੇ ਵਿੱਚ ਮਿਲ ਰਿਹਾ। ਹੁਣ ਇਹ ਕਾਰਡ ਫ੍ਰੀ ਕਿਵੇਂ ਮਿਲੇਗਾ, ਉਹਦੇ ਲਈ ਤੁਹਾਨੂੰ ਕੀ ਕਰਨਾ ਪਏਗਾ, ਇਹ ਸਾਰਾ ਕੁਝ ਜਾਣਨ ਦੇ ਲਈ ਤੁਹਾਨੂੰ ਸਾਡੀ ਕਮਿਊਨਿਟੀ bekifaayati community join ਕਰਨੀ ਪਏਗੀ। ਉੱਥੇ ਆਲਮੋਸਟ ਸਾਰੇ ਹੀ ਕ੍ਰੈਡਿਟ ਕਾਰਡ ਦੇ ਰਿਗਾਰਡਿੰਗ ਡਿਸਕਸ਼ਨ ਚੱਲਦੀਆਂ ਰਹਿੰਦੀਆਂ ਨੇ। ਜੁਆਇਨ ਕਰਨ ਦਾ ਲਿੰਕ ਬਾਇਓ ਦੇ ਵਿੱਚ ਹੈ। ਅੱਜ ਦੀ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati।